ਮੈਂ ਬਾਥਰੂਮ ਕਰਕੇ ਗਏ ਆ ਇਸ ਕਮਰੇ ਚ ਮੈਂ ਆਈ ਹਾਂ ਕੋਈ ਬਾਤ ਦਾ ਕੁਛ ਨਹੀਂ ਸੀਗਾ ਸਾਡੇ ਸਾਡੇ ਕੁੰਡੇ ਖੁੱਲੇ ਹੁੰਦੇ ਆਂ ਅੰਦਰ ਜਦੋਂ ਅਸੀਂ 4:30 ਵਜੇ ਮੈਨੂੰ ਮਾਤਾ ਨੇ ਖਾਇਆ ਮਾਤਾ ਕਹਿੰਦੀ ਰਾਜਪੇ ਮੈਂ ਬਾਥਰੂਮ ਆਇਆ ਮੈਂ ਕਹਿੰਦਾ ਚੱਲ ਮਾਤਾ ਲੈ ਕੇ ਆਈ ਮੈਂ ਅੰਦਰ ਜਦੋਂ ਬੂਆ ਵਾਂ ਲੱਗਾ ਦੇਖਿਆ ਮੈਂ ਕਹਿੰਦੇ ਹਰੀ ਨੂੰ ਤਾਂ ਆਈ ਨਹੀਂ ਬਹਾਵਾ ਲੱਗ ਗਿਆ ਜਦ ਮੈਂ ਹੱਥਾਂ ਕੀਤਾ ਉਹ ੱੱਕਾ ਮਾਂ ਦੀ ਗੋਚ ਕਹੀ ਸੀ ਤਾਂ ਬੂਆ ਖੁੱਲੇ ਨਾ ਐ ਦੱਸ ਜਿੱਦਾਂ ਕੋਈ ਮਗਰ ਖੜਾ ਹੁੰਦਾ ਹੈ ਮਗਰ ਮਾਤਾ ਨਹੀਂ ਗਿਆ ਜਿਵੇਂ ਇਹ ਦੇਖਿਆ ਦੇਖਿਆ ਨਹੀਂ ਮੈਂ ਤਾਂ ਇੱਥੇ ਡੈਗ ਪਈ ਆ ਇਹਨਾਂ ਨੇ ਮੈਨੂੰ ਆ ਕੇ ਦੇਖਿਆ ਕੀ ਹੋ ਗਿਆ ਇਹਨਾਂ ਨੇ ਕਾਹਣੀ ਮਾਤਾ ਨੂੰ ਘੋਸੋ ਹੋ ਗਿਆ ਇਹ ਬਸਾ ਵਾਸਤੇ ਪੰਨ ਲੈ ਕੇ ਗਏ ਨੁਕਸਾਨ ਜੀ ਅੱਧਾ ਕਿਲੋ ਸੁਪੋਨਾ ਸੀ ਮੇਰਾ 20000 ਰੁਪਈਆ ਸੀਗਾ ਮੁੰਡੇ ਦਾ ਪਾਸਪੋਰਟ ਸੀਗਾ ਹੋਰ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਸੀ ਗੱਲ ਚਾਹੇ ਕਰਦਾ ਨਹੀਂ ਜਿਹੜਾ ਟਾਈਮ ਬਹਾਰ ਚੁੱਕਾ ਨਕੌਦਰ ਦੇ ਜਿਹੜੇ ਪਿੰਡ ਹੈਗੇ ਆ ਜੇ ਦੋਨੇ ਦੀ ਗੱਲ ਕਰੀਏ ਤਾਂ ਲਗਾਤਾਰ ਚੋਰਾ ਦੇ ਹਵਾਲੇ ਐਸ ਲਈ ਕਹਿ ਰਹੇ ਹਾਂ ਕਿਉਂਕਿ ਨਕੌਦਰ ਦੋਨਾਂ ਇਲਾਕੇ ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ ਅੱਜ ਪਿੰਡ ਖੀਵਾ ਦੇ ਵਿੱਚ ਖੜੇ ਹਾਂ ਜਿੱਥੇ ਕਿ ਇੰਦਰਜੀਤ ਜਿਹੜੇ ਨੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਬੇਟੇ ਦੇ ਨਾਲ ਖੜੇ ਹਾਂ ਜਿੱਥੇ ਘਰ ਦੇ ਵਿੱਚ ਚੋਰਾਂ ਨੇ ਜਿਹੜਾ ਹੈਗਾ ਹੱਲਾ ਬੋਲਿਆ ਅਤੇ ਲੱਖਾਂ ਰੁਪਏ ਦਾ ਸਮਾਨ ਸੋਨੇ ਦਾ ਅਤੇ ਨਗਦੀ ਲੈ ਕੇ ਫਰਾਰ ਹੋ ਚੁੱਕੇ ਨੇ ਵੀਰ ਜੀ ਸਾਡੇ ਨਾਲ ਨੇ ਵੀਰ ਜੀ ਜਿਹੜੀ ਇਹ ਚੋਰੀ ਹੋਈ ਆ ਬੱਸ ਕੀ ਦੱਸੀਏ ਜੀ ਹੁਣ ਵੇ ਰਾਤ ਜੀ ਨੂੰ ਮੁਸਾਫ ਚਾਹੀਦਾ ਆ ਜੀ ਇੱਕ ਕੀ ਕੀ ਸੀਗਾ ਆਪਣੇ ਆਪਣੇ ਜੀ ਚਾਰ ਚੈਨੀਆ ਸੀਗੀਆਂ ਕਲ ਦੀਆਂ ਦੋ ਸੈਟ ਘੜਿਆਂ ਦੇ ਸੀ ਤੇ ਤਕਰੀਬਨ ਅੱਧਾ ਕਿੱਲੋ ਦਾ ਸੀਗਾ ਜੀ 20 ਨਗਤ 20 ਨਗਤ ਸੀ ਨਹੀਂ ਨਗਾ ਸੀਗਾ ਚੋਰ ਆਏ ਕਿੰਦਰ ਦੀ ਹੈਗੇ ਆ ਆਪਣੇ ਬੈਕ ਸਾਈਡ ਦੇ ਆਏ ਆ ਜੀ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਨਹੀਂ ਜੀ ਅੱਛਾ ਕੋਈ ਨਹੀਂ ਕੈਮਰਾ ਟੋਟਲ ਕਿੰਨਾ ਕ ਨੁਕਸਾਨ ਹੋ ਗਿਆ ਹੋਊਗਾ 25-30 ਲੱਖ ਦੇ ਵਿੱਚ ਉੱਚ ਹੈਗਾ 25-30 ਲੱਖ ਰੁਪਏ ਦਾ ਜੀ ਤੇ ਜੇ ਗੱਲ ਕਰੀਏ ਕੋਈ ਸੀਸੀਟੀਵੀ ਕੈਮਰੇ ਵਗੈਰਾ ਆਸੇ ਪਾਸੇ ਲੱਗੇ ਹੋਣ ਆਸੇ ਪਾਸੇ ਸਾਡੇ ਏਰੀਏ ਤੇ ਤਾਂ ਹੈ ਨਹੀਂ ਜੀ ਪਿੰਡ 'ਚ ਹੈਗੇ ਆ ਜੀ ਠੀਕ ਹੈ ਹਾਂਜੀ ਕੋਲੋਂ ਸਾਈਸੀ ਹਾਂਜੀ ਆਈ ਸੀ ਉੱਗੀ ਵਾਲੇ ਵੀ ਆਏ ਸੀਗੇ ਸਵੇਰੇ ਰਿਪੋਰਟ ਲਿਖ ਕੇ ਲੱਗਾ ਆ ਜੀ ਤੇ ਸ਼ਾਮੀਨ ਕੋਦਰ ਵਾਲੇ ਵੀ ਠਾਣੇ ਉਤੇ ਵਾਇਆ ਸੀ ਅੱਛਾ ਹਾਂਜੀ ਤੇ ਇਹ ਚੋਰ ਜਿਹੜੇ ਹੈਗੇ ਆ ਕਿਸ ਤਰ੍ਹਾਂ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਘਰ ਦੇ ਵਿੱਚ ਚੋਰੀ ਹੋਈ ਆ ਸਾਨੂੰ ਜੀ ਤਕਰੀਬਨ ਪੌਣੇ 3 ਵਜੇ ਪਤਾ ਲੱਗਾ ਜੀ ਮਾਤਾ ਨੂੰ ਬਾਥਰੂਮ ਆਇਆ ਜੀ ਮੇਰੀ ਘਰ ਵਾਲੀ ਜੋ ਬاتھਰੂਮ ਕਰਵਾਇਆ ਵਾ ਬੁਆ ਨਹੀਂ ਕੋਲਿਆ ਕੋਸ਼ਿਸ਼ ਕੀਤੀ ਉਹਨੇ ਕਿਹਾ ਵੀ ਖਨੀ ਨੇੜੀ ਨਾਲ ਬੰਦ ਹੋ ਗਿਆ ਦਰਵਾਜਾ ਤੇ ਜਦੋਂ ਫਿਰ ਦੋਹਾਂ ਥਾਂ ਨਾਲ ਖੋਲਿਆ ਵਾ ਤੇ ਟੀਵੀ ਟਰਾਲੀ ਜੀ ਸੀਗੀ ਦਰਵਾਜੇ ਦੇ ਅੰਦਰ ਲਾਈ ਹੋਈ ਤੇ ਉਤੋਂ ਪਤਾ ਲੱਗਾ ਗਏ ਤੇ ਜਦੋਂ ਇਹ ਅੰਦਰ ਵਾਲੀ ਆ ਲਮਾਰੀ ਖੁੱਲੀ ਸੀਗੀ ਤੇ ਘਰ ਵਾਲ ਪੱਟੀ ਵਈ ਸੀਗੀ ਤਾਂ ਜੀ ਫੇਰ ਪਤਾ ਲੱਗਾ ਅਲਮਾਰੀ ਦੇ ਵਿੱਚ ਸੀਗਾ ਸਾਰਾ ਗਹਿਣਾ ਸਾਰਾ ਇਸ ਗਹਿਰਾ ਜੀ ਲੋਕਾਂ ਦੇ ਵਿੱਚ ਲੋਕ ਤੋੜ ਕੇ ਤੇ ਫਿਰ ਉਹਨਾਂ ਨੇ ਕੱਢ ਕੇ ਲਗਾ ਕਿ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਪ੍ਰਸ਼ਾਸਨ ਨੂੰ ਤੇ ਇਹ ਮੰਗੇ ਜੀ ਜਿਹੜੇ ਬਾਰਾਤ ਕੀਤੀ ਹੋਈ ਆ ਤੇ ਸਾਨੂੰ ਵੀ ਪਤਾ ਲੱਗਾ ਵੀ ਪੱਕੇ ਦੀ ਪਿੰਡੋਂ ਵੀ ਹੋਵੇ ਤੇ ਅੰਦਰ ਉਹਨੂੰ ਕਿਤੇ ਜਾਵੇ ਹੋਰਾਂ ਨੂੰ ਵੀ ਅਗਲ ਆ ਜੂ ਜੀ ਕੁਝ ਪਤਾ ਲੱਗਾ ਕਿ ਕੋਈ ਕਾਹਦੇ ਤੇ ਆਏ ਇਹ ਜਿਹੜੇ ਨੌਜਵਾਨ ਨਹੀਂ ਜੀ ਇਹ ਤਾਂ ਕੋਈ ਨਹੀਂ ਪਤਾ ਲੱਗਾ ਵੀ ਜਾਂ ਗੱਡੀ ਤੇ ਆਏ ਆ ਜਾਂ ਮੋਟਰਸਾਈਕਲ ਤੇ ਇਦਾਂ ਦਾ ਕੋਈ ਨਹੀਂ ਪਤਾ ਮੈਨ ਗਹਿਣੇ ਤੇ ਪੈਸੇ ਹੀ ਉਹਨਾਂ ਨੇ ਚੁੱਕੇ ਹਾਂ ਜੀ ਹਾਂ ਜੀ ਕੋਈ ਹੋਰ ਸਮਾਨ ਘਰ ਦਾ ਕੋਈ ਸਮਾਨ ਹੋਣੀ ਹੈ। ਕਲਾਰਾ ਵਗੈਰਾ ਕੋਈ ਪਾਇਆ ਹੋਵੇ। ਪਾਸਪੋਰਟ ਲੈ ਕੇ ਕੇ ਬੱਚੇ ਦਾ ਜੀ। ਬਸ। ਇਹ ਸਨ ਘਰ ਦੇ ਮਾਲਕ ਜਿੰਨਾ ਵੱਲੋਂ ਦੱਸਿਆ ਗਿਆ ਕਿ ਘਰ ਦੇ ਵਿੱਚ ਜਿਹੜਾ ਹੈਗਾ ਚੋਰ ਦਾਖਲ ਹੁੰਦੇ ਨੇ ਗ੍ਰਿਲ ਤੋੜਦੇ ਨੇ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਲਮਾਰੀਆਂ ਦੇ ਵਿੱਚ ਜਿਹੜੇ ਗੋਤਰੇ ਦੀਆਂ ਅਲਮਾਰੀਆਂ ਨੇ ਉਹਨਾਂ ਦੇ ਲੋਕ ਤੋੜਦੇ ਨੇ ਉਸ ਤੋਂ ਬਾਅਦ ਜਿਹੜਾ ਲੋਕਰ ਤੋੜਨ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੇ ਵਿੱਚ ਜੋ ਸੋਨੇ ਦਾ ਗਹਿਣਾ ਜਾਂ ਚਾਂਦੀ ਦਾ ਗਹਿਣਾ ਪਿਆ ਹੈ ਉਹ ਲੈ ਕੇ ਫਰਾਰ ਹੋ ਜਾਂਦੇ ਨੇ ਅਤੇ ਇੱਕ ਪਾਸਵਰਡ ਵੀ ਲੈ ਕੇ ਜਿਹੜੇ ਹੈਗੇ ਚੋਰ ਫਰਾਰ ਹੋ ਚੁੱਕੇ ਨੇ ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ ਕੈਮਰਾ ਪਰਸਨ ਨਾਲ ਪਣੀ ਤਰੋੜਾ ਨਕੋਤਾ ਅੰਜਮੈਂਦ ਕੀ ਨਾਮ ਜੀ ਰਾਜਨ ਸਿੰਘ ਠੀਕ ਕਹਿਣਾ ਚਾਹੋਗੇ ਕਿ ਕੀ ਗੱਲਬਾਤ ਹੋ ਗਈ ਹੈ ਗੱਲਬਾਤ ਅਸੀਂ ਭਾਜੀ ਇਹ ਹੋਈ ਅਸੀਂ 1:30 ਵਜੇ ਉੱਠੀਆਂ ਬਾਥੂਮ ਕਰਕੇ ਗਏ ਆਇਆ ਇਸ ਕਮਰੇ ਚ ਮੈਂ ਆਈ ਹਾਂ ਕੋਈ ਵਾਸਤਾ ਕੁਝ ਨਹੀਂ ਸੀਗਾ ਸਾਦੇ ਸਾਡੇ ਕੁੰਡੇ ਖੁੱਲੇ ਹੁੰਦੇ ਆਂ ਅੰਦਰ ਜਦੋਂ ਅਸੀਂ 4:30 ਵਜੇ ਮੈਨੂੰ ਮਾਤਾ ਨੇ ਠਾਇਆ ਮਾਤਾ ਕਹਿੰਦੀ ਰਾਜਪੇ ਮੈਂ ਬਾਥਰੂਮ ਆਇਆ ਮੈਂ ਕਹਾਂ ਚੱਲ ਮਾਤਾ ਲੈ ਕੇ ਆਈ ਮੈਂ ਅੰਦਰ ਜਦੋਂ ਬੂਆ ਵਾਂ ਲੱਗਾ ਦੇਖਿਆ ਮੈਂ ਕਹਿੰਦੇਰੀ ਨੂੰ ਤਾਂ ਆਈ ਨਹੀਂ ਬਹੌਲਾ ਕਿੱਦਾਂ ਬੂਆ ਲੱਗ ਗਿਆ ਜਦੋਂ ਮੈਂ ਖੜਕਾ ਕੀਤਾ ਉਹ ਧੱਕਾ ਮਾਂ ਦੀ ਕੁਰਸੀ ਕਿਤੀ ਦੂਆ ਖੁੱਲੇ ਨਾ ਅਈ ਦੱਸ ਜਿੱਦਾਂ ਕੋਈ ਮਰ ਖੜਾ ਹੁੰਦਾ ਹੈ ਮਗਰ ਮਾਤਾ ਨੂੰ ਮੈਂ ਫੜ ਕੇ ਮੈਂ ਕਹਾਂ ਮੰਮੀ ਇੱਥੇ ਕੁਰਸੀ ਤੇ ਖੜੀ ਹੋ ਮੈਂ ਦੇਖਾ ਕੌਣ ਆ ਜਦੋਂ ਮੈਂ ਥੋਲੇ ਆ ਤਾਂ ਮੁੜ ਕੇ ਟੀਵੀ ਟਰਾਲੀ ਵਾਲਾ ਮਹਮੂਦੇ ਪਈ ਸੀ ਤੇ ਇਹ ਮੈਂਟ ਚ ਭਰਾ ਹੋ ਗਈ ਉਹ ਨੱਚੀ ਕੋਈ ਭੱਜਦੀ ਆ ਦੇਖਿਆ ਸੀ ਹੈ ਨਹੀਂ ਗਾ ਜੇ ਅਸੀਂ ਕਿ ਇਹ ਦੇਖਿਆ ਦੇਖਿਆ ਨਹੀਂ ਮੈਂ ਤਾਂ ਇੱਥੇ ਡੈਗ ਪਈ ਆ ਇਹਨਾਂ ਨੇ ਮੈਨੂੰ ਆ ਕੇ ਦੇਖਿਆ ਕੀ ਹੋ ਗਿਆ ਇਹਨਾਂ ਨੇ ਕਹੇ ਕਣੀ ਮਾਤਾ ਨੂੰ ਪਸੋ ਹੋ ਗਿਆ ਇਹ ਸਾਵਾ ਨੂੰ ਕੰਨ ਲੈ ਕੇ ਗਈ ਆ ਨੁਕਸਾਨ ਕਿੰਨਾ ਹੋ ਗਿਆ ਨੁਕਸਾਨ ਜੀ ਅੱਧਾ ਕਿਲੋ ਸੁਨੋਣਾ ਸੀ ਮੇਰਾ 20000 ਰੁਪਈਆ ਸੀਗਾ ਉੁੰਡੇ ਦਾ ਪਾਸਪੋਰਟ ਸੀਗਾ ਹੋਰ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਸੀਗਾ ਸਾਥ ਇੱਕਰ ਪਤਾ ਨਹੀਂ ਕਿਹੜਾ ਟਾਈਮ ਲਾ ਕੇ ਆ ਗਿਆ। ਕੁਝ ਪਤਾ ਲੱਗਾ ਕਿੰਨੇ ਕ ਜਣੇ ਸੀਗੇ ਆਈਡੀਆ। ਹੋਰ ਇਹ ਤਾਂ ਸਾਨੂੰ ਕੋਈ ਪਤਾ ਨਹੀਂਗਾ ਭਾਜੀ ਇੱਕ ਦਿਨ ਕੋਈ ਪਤਾ ਨਹੀਂ ਆਹੀ ਦੋ ਸਾਡੇ ਬੰਦੇ ਨੇ ਕਿਹੜਾ ਸਾਡਾ ਮਗਰ ਬੰਦਾ ਭੱਜਣਾ ਵਾਲਾ ਸੀ ਜਾਂ ਕੋਈ ਜਾਣ ਵਾਲਾ ਸੀ ਤਾਂ ਮੈਨੂੰ ਹੀ ਦੇਖਣ ਲੱਗ ਗਿਆ ਵੀ ਕੀ ਹੋ ਗਿਆ। ਇਹ ਜਿਹੜਾ ਸਮਾਨ ਪਿਆ ਸੀ ਕਾਹਦੇ ਚ ਪਿਆ ਸੀਗਾ? ਇਹ ਲੋਕਰ 'ਚ ਪਿਆ ਸੀਗਾ ਵਿੱਚ ਲਵਾਦੀ ਦੇ। ਲੋਕਰ ਦੇ ਤਾਲੇ ਤੁਲੇ ਤੋੜੇ ਜਾਂ ਲੋਕਰ ਦੇ ਤਾਲੇ ਆ ਦੇ ਤੋੜੇ ਹੋਏ ਨੇ। ਹਰ ਹਾਲ ਹੋ ਗਿਆ ਵੀ ਇਦਾਂ ਤੇ ਲੋਕਰੀ ਹੈ ਨਹੀਂ ਕਿਸੇ ਦੇ ਜਿੱਦਾਂ ਦੇ ਲੱਗੇ ਹੋਏਗਾ ਪਰਨੇ